ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਆ ਦੇਖ ਲਓ ਤੁਸੀਂ, ਆਹ ਖੜ੍ਹੀ ਹੈ ਝੋਟੀ, ਐਡੀ ਸੁਨੱਖੀ ਸੀ ਯਾਰ। ਪਾਲਦੇ ਆਂ ਬਈ ਆਪਾਂ ਯਾਰ ਪਸ਼ੂ। ਹੁਣ ਇਹ ਦੇਖ ਲਾ, ਘਰ ਦੀ ਝੋਟੀ ਹੈ। ਘਰ ਦੀ ਝੋਟੀ ਨੂੰ ਜਿਉਣ ਲੱਗੇ ਆ ਪਾਲਣ ਆਪਾਂ। ਵੱਡੀ ਗੱਭਣ ਹੋ ਗਈ ਸੀ, ਠੀਕ ਹੈ, ਵੀ ਇਹਨੂੰ ਵੇਚਾਂਗੇ, 4 ਰੁਪਏ ਵੱਟਾਂਗੇ, 1.25 ਲੱਖ। ਹੁਣ ਵਪਾਰੀ ਪਹਿਲਾਂ ਇੱਕ ਗੱਲ ਹੀ ਆਖੂ ਆਉਣ ਸਾਰ, ਇਹ sing ਹੈ ਨਹੀਂ ਇੱਕ ਪੋਪਲਾ। ਕਿਉਂ, ਉਹਨਾਂ ਨੇ ਤਾਂ ਚਲੋ ਕਹਿਣਾ ਹੀ ਹੈ ਯਾਰ, ਉਹਨਾਂ ਦਾ ਕੰਮ ਕੀ ਹੈ, ਸਹੀ ਹੈ ਕਿ ਨਹੀਂ? ਪਰ ਇੰਨੀ ਕੁੰਡੀ ਝੋਟੀ ਸੀ ਨਾ ਯਾਰ। ਆਹ ਦੇਖੋ, ਆਹ sing ਦਾ ਕੱਟਣਾ ਪਊ, ਅੰਦਰ ਵੜੀ ਜਾਂਦਾ। ਇੰਨਾ ਕੁੰਡਾ sing ਸੀ ਤੇ ਲਹਾ ਗਈ ਪੋਪਲਾ। ਇਹਨੇ ਵੀ ਐਂ ਲਹਾਇਆ ਹੋਇਆ ਪਹਿਲਾਂ। ਆਹ ਦੇਖੋ, ਇਹਦਾ ਲਹਿ ਗਿਆ, ਉਹ ਬਚ ਗਈ ਹਲੇ, ਠੀਕ ਹੈ। ਪਹਿਲਾਂ ਇਹਦੀ ਮਾਂ ਦਾ ਲਹਿਆ ਹੋਇਆ ਸੀ। ਹੋ ਗਿਆ ਨਾ, ਐ ਨੁਕਸਾਨ ਹੋ ਜਾਂਦੇ ਆ। ਤੇ ਆਹ ਦੇਖੋ ਤੁਸੀਂ, ਇਹਦੇ sing ਕੁੰਡੇ। ਝੋਟੀਆਂ ਇਹ ਵੀ ਗੱਭਣ ਹੈ, ਉਹ ਵੀ ਗੱਭਣ ਹੈ। ਗੱਲ ਕਰਦਾ ਮੈਂ ਵੀ ਯਾਰ ਘਾਟਾ ਪੈਣਾ। ਦੇਖੋ ਕਿੱਡਾ ਸੁਨੱਖਾ sing ਸੀ ਯਾਰ, ਕਿੱਡਾ ਸੋਹਣਾ ਸੀ ਯਾਰ। ਹੁਣ ਇਹ ਜਿਹਾ ਕਿਵੇਂ ਬਣ ਜੂ ਯਾਰ ਉਹ sing?